ਦਿੰਦੇ ਹੋ ਪਿੰਡ ਵਾਸੀਆਂ ਨੂੰ?
ਪੰਜਾਬ ਸਰਕਾਰ ਇਹਨਾਂ ਖੇਡਾਂ ਨੂੰ ਕਰਨ ਵਾਸਤੇ ਬਹੁਤ ਅ, ਦਿਲਚਸਪ ਅ, ਸਕੂਲਾਂ ਦੇ ਵਿੱਚ ਵੀ ਖੇਡਾਂ ਵਤਨ ਪੰਜਾਬ ਦੀਆਂ ਕਰਵਾਈਆਂ ਗਈਆਂ ਔਰ ਇਹ ਰੰਗਲਾ ਪੰਜਾਬ ਸਰਕਾਰ ਬਣਾਉਣਾ ਚਾਹੁੰਦੀ ਹੈ ਔਰ ਇਸ ਇਲਾਕੇ ਦੇ ਵਿੱਚ ਬਹੁਤ ਵੱਡੀ ਮੰਗ ਵੀ ਹੈ ਔਰ ਅ, ਕੋਈ ਸੂਟੇਬਲ ਜਗ੍ਹਾ ਜਿੱਥੇ ਇਹ ਗਰਾਊਂਡ ਬਣਾਈ ਜਾਵੇ, ਕਿਉਂਕਿ ਇੱਥੇ ਅ, ਨਾਲ ਦੇ ਪਿੰਡ ਵਿੱਚ ਜਗਤਪੁਰ ਕਲਾਂ ਦੇ ਵਿੱਚ ਅ, ਕੁਝ ਜਗ੍ਹਾ ਹੈਗੀ ਹੈ ਜਿਹੜੀ ਸਰਕਾਰੀ ਜਗ੍ਹਾ ਹੈ, ਲੇਕਿਨ ਉਹ ਲੀਜ਼ ਤੇ ਆਲਰੇਡੀ ਲੰਬੇ ਸਮੇਂ ਵਿੱਚ ਦਿੱਤੀ ਗਈ ਹੈ ਲੇਕਿਨ ਪਿਛਲੀਆਂ ਸਰਕਾਰਾਂ ਦੁਆਰਾ, ਜਿਸ ਕਰਕੇ ਇਹ ਕੁਝ ਪਿੰਡ ਜਿਹੜੇ ਨੇ ਉਸ ਦਾ ਲਾਭ ਉਠਾਉਣ ਤੋਂ ਵਾਂਝੇ ਰਹਿ ਰਹੇ ਨੇ। ਪਰ ਫਿਰ ਵੀ ਮੈਂ ਅ, ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜੀ ਨਾਲ ਮੈਂ ਗੱਲ ਸ਼ੁਰੂ ਕਰ ਦਿੱਤੀ ਹੈ, ਉਹਨਾਂ ਨੂੰ ਲਿਖ ਕੇ ਵੀ ਦੇ ਦਿੱਤਾ ਕਿ ਇਸ ਪਿੰਡ ਦੇ ਵਿੱਚ ਤਿੰਨ ਚਾਰ ਏਕੜ ਦੇ ਵਿੱਚ ਅ, ਜਗਤਪੁਰ ਕਲਾਂ ਦੇ ਵਿੱਚ ਅ, ਜਿਹੜੀ ਆ ਉਹ ਖਾਲੀ ਕਰਾਈ ਜਾ ਕੇ ਜਗ੍ਹਾ ਖਾਲੀ ਕਰਾਈ ਜਾਵੇ ਔਰ ਉੱਥੇ ਇਲਾਕੇ ਦਾ ਜਿਹੜੇ ਸੱਤ ਅੱਠ ਪਿੰਡ ਨੇ ਸਾਡੇ, ਉਹਨਾਂ ਪਿੰਡਾਂ ਦੇ ਵਾਸਤੇ ਸਾਂਝੀ ਜਗ੍ਹਾ ਬਣਦੀ ਹੈ, ਉੱਥੇ ਇੱਕ ਸਟੇਡੀਅਮ ਬਣਾ ਕੇ ਦਿੱਤਾ ਜਾਵੇ। ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਉੱਥੇ ਸਟੇਡੀਅਮ ਬਣਾਇਆ ਜਾਵੇ ਤਾਂ ਜੋ ਇਲਾਕੇ ਦੇ ਨੌਜਵਾਨ ਪੀੜ੍ਹੀ ਨੂੰ ਉੱਥੇ ਫਾਇਦਾ ਮਿਲ ਸਕੇ ਔਰ ਅ, ਬੱਚੇ ਜਿਹੜੇ ਨੇ, ਇਹ ਨੌਜਵਾਨ ਬੱਚੇ ਉੱਥੇ ਖੇਡ ਸਕਣ।
ਸੋ ਅ, ਜੋ ਰਿਲੀਜ਼ ਦੀ ਤੁਸੀਂ ਗੱਲ ਕੀਤੀ ਸੀ, ਇੱਕ ਜੋ ਭਰੋਸੇਯੋਗ
ਪਹਿਲੀਆਂ ਸਰਕਾਰਾਂ ਦੁਆਰਾ, ਕਾਂਗਰਸ ਸਰਕਾਰ ਦੁਆਰਾ ਉਹ ਅ, ਜਿਹੜੀ ਲੀਜ਼ ਹੈ ਉਹ ਉਹਨਾਂ ਨੂੰ ਖੁਸ਼ ਕਰਨ ਵਾਸਤੇ ਦਿੱਤੀ ਗਈ ਸੀ, ਪਰ ਅਸੀਂ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਕਿ ਉਹ ਜਗ੍ਹਾ, ਕੁਝ ਜਗ੍ਹਾ ਖਾਲੀ ਕਰਾ ਕੇ ਇਹਨਾਂ ਨੌਜਵਾਨ ਬੱਚਿਆਂ ਨੂੰ ਗਰਾਊਂਡ ਵਾਸਤੇ ਦਿੱਤੀ ਜਾਵੇ। ਉੱਥੇ ਆਪਾਂ ਸਟੇਡੀਅਮ ਵੀ ਬਣਾ ਕੇ ਦੇਣਾ ਔਰ ਵਾਅਦਾ ਕਰਦੇ ਹਾਂ ਕਿ ਜਲਦੀ ਉੱਥੇ ਸਟੇਡੀਅਮ ਵੀ ਬਣਾ ਕੇ ਦੇਵਾਂਗੇ। ਅਸੀਂ ਨਸ਼ਿਆਂ ਦੇ ਸੌ ਪ੍ਰਤੀਸ਼ਤ ਖਿਲਾਫ ਹਾਂ ਔਰ ਬੱਚਿਆਂ ਨੂੰ ਖੇਡਾਂ ਦੇ ਵਿੱਚ ਅ, ਲਗਾਉਣ ਲਈ ਮੈਂ ਆਪਣੇ ਦੀਨਾਨਗਰ ਹਲਕੇ ਦੇ ਵਿੱਚ ਘੱਟੋ ਘੱਟ ਵੀ ਇਸ ਵੇਲੇ ਅ, ਪੰਦਰਾਂ ਜਿਹੜੀਆਂ ਪਲੇ ਗਰਾਊਂਡਾਂ ਉਹ ਆਪਾਂ ਤਿਆਰੀ ਕਰਵਾ ਰਹੇ ਹਾਂ ਕਿ ਨੌਜਵਾਨ ਬੱਚਿਆਂ ਨੂੰ ਖੇਡਣ ਦਾ ਮੌਕਾ ਮਿਲੇ ਔਰ ਉਹਨਾਂ ਨੂੰ ਗਰਾਊਂਡ ਦਿੱਤੀ ਜਾ ਕੇ ਜਾ ਸਕੇ। ਸੋ ਮੈਂ ਅਸੀਂ ਬਿਲਕੁਲ ਅ, ਨਸ਼ੇ ਦੇ ਖਿਲਾਫ ਹਾਂ ਔਰ ਅ, ਜਿਹੜੀ ਗਰਾਊਂਡ ਹੈ ਉਹ ਬੱਚਿਆਂ ਨੂੰ ਦਵਾਂਗੇ, ਕਿਉਂਕਿ ਬੱਚਾ ਉੱਥੇ ਖੇਡ ਕੇ ਬੱਚਿਆਂ ਦੀ ਪਨੀਰੀ ਤਿਆਰ ਹੋ ਸਕੇ ਔਰ ਬੱਚੇ ਖੇਡਾਂ ਵੱਲ ਧਿਆਨ ਰੱਖਣ, ਨਸ਼ਿਆਂ ਤੋਂ ਦੂਰ ਰਹਿਣ।